ਪਿਛਲੇ ਸਮੇਂ ਦੇ ਵਿੱਚ ਦੋ ਭਾਰ ਘਟਾਉਣ ਵਾਲੀਆਂ ਦਵਾਈਆਂ ਕੈਨੇਡਾ, ਅਮਰੀਕਾ ਦੇ ਵਿੱਚ ਬਹੁਤ ਚਰਚਾ ਦੇ ਵਿੱਚ ਰਹੀਆਂ, ਇੱਕ ਓਜ਼ੈਂਪਿਕ ਤੇ ਇੱਕ ਵਿਗੋਵੀ। ਇਹ ਦੋਵੇਂ ਅਸਲ ਦੇ ਵਿੱਚ ਡਾਇਬਟੀਜ਼ ਦੇ ਮਰੀਜ਼ਾਂ ਲਈ ਬਣਾਈਆਂ ਗਈਆਂ ਸੀ, ਪਰ ਕਿਹਾ ਇਹ ਗਿਆ ਕਿ ਇਹਦੇ ਨਾਲ ਭਾਰ ਘਟਣ ਦੇ ਵਿੱਚ ਮਦਦ ਹੁੰਦੀ ਆ, ਭੁੱਖ ਲੱਗਣੀ ਬੰਦ ਹੋ ਜਾਂਦੀ ਆ ਤੇ ਬੰਦੇ ਦਾ ਭਾਰ ਘਟ ਜਾਂਦਾ। ਇਹਦੇ ਨਾਲ ਇਹਦਾ ਪ੍ਰਚਾਰ ਇਹ ਕਹਿ ਕੇ ਕੀਤਾ ਗਿਆ ਸੀ ਕਿ ਇਹਨਾਂ ਦੇ ਸਾਈਡ ਇਫੈਕਟ ਨਹੀਂ ਆ। ਅੱਜ ਇੱਕ ਜਿਹੜੀ ਖਬਰ ਆਈ ਆ, ਉਹ ਖਬਰ ਇਹ ਦੱਸਦੀ ਆ ਕਿ ਮੈਸਾਚਿਊਸੀ ਦੇ ਵਿੱਚ ਜਿਹੜੇ ਲੋਕ ਇਹ ਦਵਾਈ ਲੈਂਦੇ ਸੀ ਜਾਂ ਇਹ ਇੰਜੈਕਸ਼ਨ ਲਵਾਉਂਦੇ ਸੀ, ਉਹਨਾਂ ਦੇ ਵਿੱਚ ਅੱਖਾਂ ਦੀਆਂ ਬਿਮਾਰੀਆਂ, ਅੱਖਾਂ ਦਾ ਇੱਕ ਪੱਕਾ ਡੈਮੇਜ, ਭਾਵ ਅੰਨ੍ਹੇਪਨ ਦਾ ਸਾਈਡ ਇਫੈਕਟ ਹੋ ਰਿਹਾ ਆ। ਹਾਲਾਂਕਿ ਇਹਦੇ ਬਾਰੇ ਹਜੇ ਪੁਸ਼ਟੀ ਹੋਣੀ ਆ, ਪਰ ਜਿਹੜਾ ਮੈਸਾਚਿਊਸੀ ਦਾ ਇਹ ਆਈ ਐਂਡ ਈਅਰ ਹਸਪੀਟਲ ਸੀ, ਇਹਦੇ ਵਿੱਚ ਇਹਨਾਂ ਨੇ ਨੋਟਿਸ ਕੀਤੀ ਆ ਗੱਲ ਕਿ ਜਿਹੜੇ ਪੇਸ਼ੈਂਟ ਨੇ ਉਹ ਇਸ ਬਿਮਾਰੀ ਜਿਹੜੀ NAION ਕਿਹਾ ਜਾ ਰਿਹਾ, ਇੱਕ ਤਰ੍ਹਾਂ ਦਾ ਅੱਖ ਦਾ ਸਟ੍ਰੋਕ ਆ, ਇਹਦੇ ਇਕੱਠੇ ਹੀ ਪੇਸ਼ੈਂਟ ਆ ਰਹੇ ਆ। ਤੇ ਉਹਨਾਂ ਸਾਰਿਆਂ ਦੇ ਵਿੱਚ ਖਾਸ ਗੱਲ ਇਹ ਆ ਕਿ ਇਹ ਸਾਰੇ ਜਿਹੜੀ ਇਹ ਸੈਮਾਗਲੂਟਾਈਡ ਜਿਹੜੀ ਦਵਾਈ ਜਿਹੜੀ ਇਹਦੇ ਵਿੱਚ ਹੁੰਦਾ, ਜਿਹੜਾ ਮੋਲੀਕੂਲ ਹੁੰਦਾ, ਉਹ ਲੈ ਰਹੇ ਆ। ਇਹਦਾ ਮਤਲਬ ਇਹਦਾ ਸਿੱਧਾ ਸੰਬੰਧ, ਅੱਖਾਂ ਦੇ ਇਸ ਸਟ੍ਰੋਕ ਦਾ ਸਿੱਧਾ ਸੰਬੰਧ ਇਸ ਭਾਰ ਘਟਾਉਣ ਵਾਲੀ ਦਵਾਈ ਵੈਗੋਵੀ ਦੇ ਨਾਲ ਜੋੜਿਆ ਜਾ ਰਿਹਾ। ਇਹਨਾਂ ਦਵਾਈਆਂ ਦੀ ਵਰਤੋਂ ਬਹੁਤ ਪਿਛਲੇ ਸਮੇਂ ਦੇ ਵਿੱਚ ਵਧੀ ਆ। ਕੁਝ ਸਾਲਾਂ ਦੇ ਵਿੱਚ, 3-4 ਸਾਲਾਂ ਦੇ ਵਿੱਚ 600% ਲੋਕਾਂ ਦੇ ਵਿੱਚ ਇਹ ਦਵਾਈ ਦਾ ਕਰੇਜ਼ ਵਧਿਆ ਕਿ ਇਹ ਸਿੱਧੀ ਦਵਾਈ ਲੈ ਕੇ ਭਾਰ ਘਟਾਇਆ ਜਾ ਸਕਦਾ, ਜਿਹਦਾ ਪ੍ਰਚਾਰ ਹੀ ਇਹ ਕਹਿ ਕੇ ਕੀਤਾ ਜਾ ਰਿਹਾ ਸੀ ਕਿ ਇਹਨਾਂ ਦੇ ਸਾਈਡ ਇਫੈਕਟ ਨਹੀਂ ਹੁੰਦੇ, ਇਹਦੇ ਨਾਲ ਸਿਰਫ ਭਾਰ ਘਟਦਾ ਆ। ਹੁਣ ਉਹਦੇ ਸਾਈਡ ਇਫੈਕਟ ਆਉਣੇ ਸ਼ੁਰੂ ਹੋ ਗਏ ਆ। ਬਿਮਾਰੀ ਦਾ ਨਾਂ NAION ਦੱਸਦੇ ਆ, ਜਿਹਨੂੰ non arteritic anterior ischemic optic neuropathy ਕੋਈ ਇਹ ਬਿਮਾਰੀ ਆ ਜਿਹੜੀ ਦੱਸੀ ਜਾ ਰਹੀ ਆ। ਦੱਸਦੇ ਆ ਕਿ ਬਹੁਤ ਰੇਅਰ ਆ, ਪਰ ਇੱਕੋ ਹਸਪਤਾਲ ਦੇ ਵਿੱਚ ਅਮਰੀਕਾ ਦੇ ਵਿੱਚ ਮੈਸਾਚਿਊਸੀ ਦੇ ਵਿੱਚ ਇੱਕੋ ਤਰ੍ਹਾਂ ਦਾ ਆਈ ਸਟ੍ਰੋਕ ਤੇ ਉਹਨਾਂ ਸਾਰਿਆਂ ਦੇ ਵਿੱਚ ਜਿਹੜੇ ਇਹ ਡਾਇਬਟੀਜ਼ ਦੀ ਦਵਾਈ ਨੂੰ ਭਾਰ ਘਟਾਉਣ ਦੇ ਲਈ ਵਰਤ ਰਹੇ ਆ, ਉਹਨਾਂ ਦੇ ਵਿੱਚ ਆਉਣਾ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਆ। ਇਹਦੇ ਸਾਈਡ ਇਫੈਕਟ ਦੇ ਵਿੱਚ ਅੱਖਾਂ ਦੇ ਉੱਤੇ ਅਸਰ ਲਿਖਿਆ ਵੀ ਆ ਦਵਾਈ ਦੇ। ਇਹ ਦਵਾਈ ਇੰਨੀ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਲਈ ਆ ਕਿ ਦੇਖਦੇ ਦੇਖਦੇ ਲੋਕਾਂ ਦਾ ਭਾਰ ਘਟ ਗਿਆ ਤੇ ਜਿਹੜੇ ਡਾਇਬਟੀਜ਼ ਦੇ ਮਰੀਜ਼ ਸੀ, ਉਹਨਾਂ ਦੇ ਲਈ ਇਹ ਦਵਾਈ ਦੀ ਘਾਟ ਆ ਗਈ ਸੀ, ਇਸ ਇੰਜੈਕਸ਼ਨ ਦੀ ਘਾਟ ਆ ਗਈ ਸੀ। ਇਹਦੇ ਸੰਬੰਧੀ ਇੱਕ ਜਿਹੜੇ ਲੋਕ ਓਜ਼ੈਂਪਿਕ ਜਾਂ ਵਿਗੋਵੀ ਲੈ ਰਹੇ ਆ, ਉਹਨਾਂ ਦੇ ਵਿੱਚ ਆਈ ਸਟ੍ਰੋਕ ਹੋਣ ਦੇ ਚਾਂਸ ਜਿਹੜੇ ਵੱਧ ਦੱਸੇ ਜਾ ਰਹੇ।